ShromaniAkaliDal ਤੋਂ ਵੱਖਰੇ ਹੋਏ ShromaniAkaliDal ਸੁਧਾਰ ਲਹਿਰ ਦੇ ਜਿੰਨੇ ਵੀ ਆਗੂ ਸੀ, ਉਹਨਾਂ ਸਾਰਿਆਂ ਦੇ ਵੱਲੋਂ ਅਸਤੀਫਾ ਦੇ ਦਿੱਤਾ, ਕਿਉਂਕਿ ਇਸ ਦੀ ਵਜ੍ਹਾ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਕਿਉਂਕਿ ਲਗਾਤਾਰ ਜਿਹੜਾ ਪ੍ਰਧਾਨਗੀ ਨੂੰ ਲੈ ਕੇ ਰੌਲਾ ਪੈ ਰਿਹਾ ਸੀ, ਤਾਂ ਉਸੇ ਤਰ੍ਹਾਂ ਜਿਹੜੇ ਅਹੁਦੇ ਨੇ ਉਹਨਾਂ ਕਰਕੇ ਵੀ ਰੌਲਾ ਪੈ ਰਿਹਾ ਸੀ, ਕੁਰਸੀਆਂ ਛੱਡਣ ਨੂੰ ਤਿਆਰ ਨਹੀਂ ਸੀ। ਪਰ ਹੁਣ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਆਗੂ ਸੀ, ਉਹਨਾਂ ਦੇ ਵੱਲੋਂ ਕੁਰਸੀਆਂ ਛੱਡ ਦਿੱਤੀਆਂ ਗਈਆਂ ਨੇ, ਅਸਤੀਫੇ ਦੇ ਦਿੱਤੇ ਗਏ ਨੇ, ਕਿਉਂਕਿ 2 ਦਸੰਬਰ ਨੂੰ ਜਿਹੜਾ ਜਥੇਦਾਰ ਸਾਹਿਬਾਨ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਆਗੂਆਂ ਨੂੰ ਤਲਬ ਕੀਤਾ ਗਿਆ। 2 ਦਸੰਬਰ ਨੂੰ ਸਾਰੇ ਆਗੂਆਂ ਨੂੰ ਜਿਹੜੇ ਉਹ ਹੁਕਮ ਦਿੱਤੇ ਗਏ ਨੇ ਪੇਸ਼ ਹੋਣ ਦੇ, ਕਿਉਂਕਿ ਲਗਾਤਾਰ ਜਿਹੜਾ ਪਿਛਲੇ ਸਮੇਂ ਤੋਂ ਮੰਗ ਉੱਠ ਰਹੀ ਸੀ ਇਨਸਾਫ ਦੀ, ਕਿਉਂਕਿ ਜਿਹੜਾ ShromaniAkaliDal ਹੈ ਉਸ ਦੇ ਇਨਸਾਫ ਦੀ ਮੰਗ ਉੱਠ ਰਹੀ ਸੀ, ਬਹਿਬਲ ਕਲਾਂ ਗੋਲੀकांड ਦੇ ਇਨਸਾਫ ਦੀ ਮੰਗ ਉੱਠ ਰਹੀ ਸੀ ਤੇ ਜਿਹੜੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਸੀ ਉਸ ਦੇ ਇਨਸਾਫ ਦੀ ਜਿਹੜੀ ਮੰਗ ਹੈ ਉਹ ਉੱਠ ਰਹੀ ਸੀ। ਉਸ ਨੂੰ ਲੈ ਕੇ ਜਿਹੜੀ ਸ਼ਿਕਾਇਤਾਂ ਨੇ ਉਹ ਜਥੇਦਾਰ ਗਿਆਨੀ ਰਘੁਵੀਰ ਸਿੰਘ ਜੀ ਦੇ ਕੋਲ ਪਹੁੰਚਦੀਆਂ ਨੇ, ਜਿਸ ਤੋਂ ਬਾਅਦ ਜਿਹੜੇ ShromaniAkaliDal ਦੇ ਸੁਖਬੀਰ ਸਿੰਘ ਬਾਦਲ ਦੇ ਸਮੇਤ 2007 ਤੋਂ ਲੈ ਕੇ 2017 ਤੱਕ ਜਿਹੜੇ ਸਰਕਾਰੀ ਵਜ਼ੀਰ ਰਹੇ ਨੇ, ਭਾਵ ਸਰਕਾਰ ਦੇ ਵਜ਼ੀਰ ਰਹੇ ਨੇ, ਸਰਕਾਰ ਦੇ ਮੰਤਰੀ ਰਹੇ ਨੇ, ਜਾਂ ਫਿਰ ShromaniAkaliDal ਦੇ ਕੋਰ ਕਮੇਟੀ ਦੇ ਮੈਂਬਰ ਰਹੇ ਨੇ, ਉਹਨਾਂ ਸਾਰਿਆਂ ਨੂੰ ਤਲਬ ਕੀਤਾ ਗਿਆ ਸੀ। ਜਿੰਨੇ ਵੀ ਸਿੱਖ ਮੰਤਰੀ ਸੀਗੇ ਉਹਨਾਂ ਨੂੰ ਤਲਬ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜਿਹੜੇ ਆਪਣੇ ਆਪਣੇ ਸਪਸ਼ਟੀਕਰਨ ਸਾਰੇ ਆਗੂਆਂ ਦੇ ਵੱਲੋਂ ਦੇ ਦਿੱਤੇ ਗਏ ਸੀ। ਤਾਂ ਉਸ ਤੋਂ ਬਾਅਦ ਹੁਣ ਜਿਹੜਾ ਉਹ ਫੈਸਲੇ ਦੀ ਘੜੀ ਆਈ ਹੈ, ਪੰਜ ਸਾਹਿਬਾਨਾਂ ਦੀ ਇਕੱਤਰਤਾ ਹੋਣ ਜਾ ਰਹੀ ਹੈ। 2 ਦਸੰਬਰ ਨੂੰ ਵੱਡਾ ਫੈਸਲਾ ਆ ਸਕਦਾ। ਉਸ ਫੈਸਲੇ ਤੋਂ ਪਹਿਲਾਂ ਹੀ ShromaniAkaliDal ਸੁਧਾਰ ਲਹਿਰ ਦੇ ਆਗੂਆਂ ਦੇ ਵੱਲੋਂ ਨਿਮਾਣੇ ਸਿੱਖ ਹੋਣ ਦੇ ਵਜੋਂ ਜਿਹੜਾ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ, ਇਸ ਕਰਕੇ ਉਹਨਾਂ ਦੇ ਵੱਲੋਂ ਜਿਹੜੇ ਆਪਣੇ ਆਪਣੇ ਅਸਤੀਫੇ ਸੀਗੇ ਉਹ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਦੇ ਦਿੱਤੇ ਗਏ ਨੇ ਤੇ ਆਪਣੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ, ਕਿਉਂਕਿ ਉਹ ਕਹਿੰਦੇ ਨੇ ਕਿ ਅਸੀਂ ਨਿਮਾਣੇ ਸਿੱਖ ਵਜੋਂ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਵਾਂਗੇ। ਕਿਸੇ ਵੀ ਅਹੁਦੇ ਤੇ ਰਹਿੰਦੇ ਹੋਏ ਕੋਈ ਵੀ ਸਿੱਖ ਨਿਮਾਣੇ ਸਿੱਖ ਵਜੋਂ ਪੇਸ਼ ਨਹੀਂ ਹੋ ਸਕਦਾ। ਇਸ ਕਰਕੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਫੈਸਲਾ ਨਹੀਂ ਆਉਂਦਾ ਉਦੋਂ ਤੱਕ ਕੋਈ ਵੀ ਜਿਹੜੀ ਇਹਨਾਂ ਆਗੂਆਂ ਦੇ ਵੱਲੋਂ ਉਹ ਬਿਆਨਬਾਜ਼ੀ ਨਹੀਂ ਕੀਤੀ ਜਾਊਗੀ ਕਿਸੇ ਗੱਲ ਨੂੰ ਲੈ ਕੇ, ਜਿਹੜੀ ਇੰਟਰਵਿਊ ਆ ਕਿਸੇ ਚੈਨਲ ਦੇ ਨਾਲ, ਕਿਸੇ ਚੈਨਲ ਦੇ ਨਾਲ ਬਿਆਨ ਜਾਂ ਕੋਈ ਹੋਰ ਜਿਹੜੀ ਗੱਲ ਕਹਿ ਦਈਏ ਕਿ ਲੋਕਾਂ ਦੇ ਵਿੱਚ ਬਿਆਨਬਾਜ਼ੀ ਨਹੀਂ ਕੀਤੀ ਜਾਊਗੀ। ਉਹਨਾਂ ਦੇ ਵੱਲੋਂ ਜਿਹੜਾ ਉਹ ਨਿਮਾਣੇ ਸਿੱਖ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਫੈਸਲਾ ਏ ਉਹ ਮੰਨਿਆ ਜਾਵੇਗਾ, ਕਿਉਂਕਿ 2 ਦਸੰਬਰ ਨੂੰ ਫੈਸਲੇ ਦੀ ਘੜੀ ਆਈ ਹੈ। 2 ਦਸੰਬਰ ਨੂੰ ਸਾਰੇ ਜਿਹੜੇ ਸਿੱਖ ਕੌਮ ਹੈ ਉਸ ਦੀ ਜਿਹੜੀ ਨਿਗਾਹ ਏ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਟਿਕੀ ਹੋਈ ਹੈ, ਕਿਉਂਕਿ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ, ਜਿੰਨੇ ਵੀ ਸਪਸ਼ਟੀਕਰਨ ਪੱਤਰ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਸੀ ਉਹਨਾਂ ਤੇ ਵਿਚਾਰ ਵਟਾਂਦਰਾ ਇਸ ਤੇ ਇਹ ਵੀ ਜ਼ਰੂਰ ਦੱਸਣ ਵਾਲਾ ਹੈ ਕਿ ਇਹ ਕੀ ਜਿਹੜੀ ਸਜ਼ਾ ਹੈ ਉਹ ਕੱਲੀ ਸੁਖਬੀਰ ਬਾਦਲ ਨੂੰ ਮਿਲੂਗੀ ਜਾਂ ਫਿਰ ਜਿੰਨੇ ਵੀ ਆਗੂ ਇਸ ਦੇ ਵਿੱਚ ਸ਼ਾਮਲ ਸੀ, ਜਿਨ੍ਹਾਂ ਦੇ ਵੱਲੋਂ ਸਰਕਾਰ ਦੀ ਇਹ ਵਜ਼ੀਰ ਹੋਣ ਦੇ ਨਾਤੇ ਵੀ ਜਿਹੜਾ ਉਹ ਉਦੋਂ ਆਵਾਜ਼ ਨਹੀਂ ਚੱਕੀ, ਚਾਹੇ ਉਹ ਸਰਸੇ ਵਾਲੇ ਸਾਧ ਦੇ ਵੱਲੋਂ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਜਾਣਾ ਹੋਵੇ ਜਾਂ ਫਿਰ ਉਸ ਨੂੰ ਝੂਠੀ ਮਾਫੀ ਦਿੱਤੀ ਜਾਵੇ, ਜਾਂ ਫਿਰ ਇਸ ਦੇ ਜਿਹੜੇ ਇਸ਼ਤਿਹਾਰ ਨੇ ਉਸ ਤੇ ਕਰੋੜਾਂ ਰੁਪਈਆ ਖਰਚਿਆ ਜਾਵੇ, ਜਾਂ ਫਿਰ ਬਹਿਬਲ ਕਲਾਂ ਗੋਲੀकांड ਦੇ ਜਿਹੜੀ ਕਹਿ ਦਈਏ ਕਿ ਉਸ ਤੇ ਇਨਵੈਸਟੀਗੇਸ਼ਨ ਦੀ ਉਸ ਦੇ ਵਿੱਚ ਦੇਰੀ ਹੋਵੇ, ਜਾਂ ਫਿਰ ਜਿਹੜੀ ਗੁਰੂ ਸਾਹਿਬ ਦੀ ਬੇਅਦਬੀ ਆ ਉਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਦੇਰੀ ਹੋਵੇ। ਇਹ ਜਿਹੜੇ ਬੱਜਰ ਗੁਨਾਹ ਸੀਗੇ ਉਹਨਾਂ ਨੂੰ ਲੈ ਕੇ ਜਿਹੜੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਤੇ ਨਾਲ ਜਿਹੜੇ ਚਾਰ ਸਿੰਘ ਸਾਹਿਬਾਨ ਹੋਰ ਨੇ, ਇਹਨਾਂ ਪੰਜਾਂ ਸਿੰਘ ਸਾਹਿਬਾਨਾਂ ਦੇ ਵੱਲੋਂ ਜਿਹੜਾ ਉਹ ਇਹਨਾਂ ਮੰਤਰੀਆਂ ਨੂੰ, ਜਿਹੜੇ ਸਾਬਕਾ ਮੰਤਰੀ ਸੀ, ਉਹਨਾਂ ਨੂੰ ਤਲਬ ਕੀਤਾ ਗਿਆ ਸੀ। ਤਾਂ ਹੁਣ 2 ਦਸੰਬਰ ਨੂੰ ਫੈਸਲੇ ਦੀ ਘੜੀ ਆ। 2 ਦਸੰਬਰ ਨੂੰ ਫੈਸਲਾ ਕੀਤਾ ਜਾਣਾ ਹੈ ਕਿ ਉਹਨਾਂ ਨੂੰ ਕਿਹੜੀ ਧਾਰਮਿਕ ਸਜ਼ਾ ਲੱਗਣੀ ਹੈ, ਕੀ ਇਸ ਤੇ ਫੈਸਲਾ ਉਹ ਸਮਾਂ ਦੱਸੇਗਾ। ਪਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦੇ ਵੱਲੋਂ ਜ਼ਰੂਰ ਅਸਤੀਫਾ ਦੇ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਨੂੰ ਜਿਹੜਾ ਨਿਮਾਣੇ ਸਿੱਖ ਹੋਣ ਦੇ ਵਜੋਂ ਉੱਥੇ ਪੇਸ਼ ਹੋਣਾ, ਇਸ ਕਰਕੇ ਉਹਨਾਂ ਦੇ ਵੱਲੋਂ ਕੋਈ ਵੀ ਅਹੁਦੇ ਤੇ ਜਿਹੜੇ ਬਿਰਾਜਮਾਨ ਨੇ ਉਹ ਨਹੀਂ ਰਹਿਣਗੇ। ਇਸ ਤੋਂ ਪਹਿਲਾਂ ਪਰਮਿੰਦਰ ਸਿੰਘ ਢੀਂਡਸਾ ਨੇ ਜਦੋਂ ਆਪਣਾ ਸਪਸ਼ਟੀਕਰਨ ਦਿੱਤਾ ਸੀ, ਉਹਨਾਂ ਦੇ ਵੱਲੋਂ ਉਦੋਂ ਹੀ ਸਾਰੇ ਅਹੁਦਿਆਂ ਤੋਂ ਤੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ। ਤਾਂ ਹੁਣ ਬਾਕੀ ਆਗੂਆਂ ਦੇ ਵੱਲੋਂ ਵੀ ਜਿਹੜੇ ਆਪਣੇ ਅਸਤੀਫੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਸੌਂਪੇ ਜਾ ਚੁੱਕੇ ਨੇ।